ਆਸ਼ਾ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਏ ਸੀ ਲੁਧਿਆਣਾ ਸਰਾਭਾ ਨਗਰ 'ਚ। ਅੱਜ ਤੁਹਾਨੂੰ ਲੁਧਿਆਣੇ ਦੇ ਬਿਊਟੀ ਦੇ ਦਰਸ਼ਨ ਕਰਾਉਂਦੇ ਆ, ਹਨਾ। ਆਏ ਸੀ ਆਪਰੇਸ਼ਨ ਕਰਾਉਣ ਡਾਕਟਰ ਰਮੇਸ਼ ਦੇ ਸਰਾਭਾ ਨਗਰ 'ਚ, ਤੇ ਮੇਰਾ ਮਨ ਕੀਤਾ ਵੀ ਅੱਜ ਗਾਈਜ਼ ਨੂੰ ਨਾ ਦਿਖਾਵਾਂ ਸਰਾਭਾ ਨਗਰ, ਹਨਾ। ਆ ਦੇਖੋ ਕਿੰਨਾ ਸੋਹਣਾ। ਜੇ ਇੱਥੇ ਲੋਕਾਂ ਦੇ ਰਿਹਾਇਸ਼ ਦੀ ਗੱਲ ਕਰੀਏ ਨਾ, ਜਿਵੇਂ ਮਾਡਲ ਟਾਊਨ ਹੋਇਆ ਹਨਾ ਤੇ ਸਰਾਭਾ ਨਗਰ ਹੋਇਆ ਹਨਾ, ਇੱਥੇ ਜਿਹੜੀ ਲੋਕਾਂ ਦਾ ਰਹਿਣ ਸਹਿਣ ਆ ਤੇ ਢੰਗ ਤਰੀਕਾ ਜਾਣੀ ਬਾਹਰਲੇ ਦੇਸ਼ ਨਾਲ ਹੀ ਮੇਲ ਖਾਂਦਾ ਹਨਾ। ਤੇ ਸਫਾਈ ਵੀ ਬਹੁਤ ਜ਼ਿਆਦਾ, ਵਾਤਾਵਰਨ ਦੀ ਸ਼ੁੱਧਤਾ ਵੀ ਬਹੁਤ ਜ਼ਿਆਦਾ ਹਨਾ। ਵੈਸੇ ਤਾਂ ਜਿਹੜਾ ਲੁਧਿਆਣਾ ਇਹ ਹੱਬ ਕਿਹਾ ਜਾਂਦਾ ਇੰਡਸਟਰੀ ਦੀ, ਪਰੰਤੂ ਜਿਹੜੇ ਏਰੀਆ ਦੇ ਵਿੱਚ ਰਿਹਾਇਸ਼ਾਂ ਨੇ ਨਾ ਲੋਕਾਂ ਦੀਆਂ ਜਾਂ ਕਮਰਸ਼ੀਅਲ ਏਰੀਆ, ਤਾਂ ਬਹੁਤ ਸੋਹਣਾ ਲੋਕਾਂ ਦਾ ਬਣਾਇਆ ਹੋਇਆ ਨਾ। ਤਾਂ ਦੇਖੋ ਤੁਹਾਨੂੰ ਦਿਖਾ ਰਿਹਾ ਮੈਂ, ਵਧੀਆ ਮਹਿਸੂਸ ਕਰੋਗੇ ਤੁਸੀਂ ਨਾ। ਜੇ ਆਪਾਂ ਕਹੀਏ ਵੀ ਆਪਣਾ ਪੰਜਾਬ ਵੀ ਕਿਸੇ ਪਾਸੋਂ ਘਾਟਾ ਤਾਂ ਹੈ ਨਹੀਂ, ਕਈ ਏਰੀਆ ਤਾਂ ਬਹੁਤ ਵਧੀਆ ਬਣੇ ਹੋਏ ਨੇ ਇੱਥੇ। ਆਹ ਦੇਖੋ ਤੁਸੀਂ, ਆਹ ਪੁਲ ਆ ਜਿਹੜਾ ਜਗਰਾਉਂ ਪੁਲ ਆ, ਆ ਜਗਰਾਉਂ ਤੋਂ ਲੁਧਿਆਣੇ ਨੂੰ ਆਉਂਦਾ। ਦੇਖੋ ਤੁਸੀਂ ਸੜਕ ਜਗਰਾਉਂ ਨੂੰ ਜਾ ਰਹੀ ਆ। ਤੇ ਇੱਥੇ ਆ ਦੇਖੋ ਬਿਲਡਿੰਗਾਂ ਤੇ ਆਹ ਪੁਲ ਆ, ਇਹਦੇ ਨਾਲ ਆਵਾਜਾਈ ਦਾ ਬਹੁਤ ਫਰਕ ਪਿਆ ਜਾਣੀ। ਅੱਗੇ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਸੀ ਨਾ। ਬੱਸ ਆ ਗਈ, ਲੋਕ ਆ ਦੇਖੋ ਕਿੰਨੀ ਭੀੜ ਭੜੱਕਾ ਤੇ ਇੱਥੇ ਖੜੇ ਨੇ ਸਟੈਂਡ ਤੇ ਚੜ੍ਹਨ ਵਾਸਤੇ। ਮਾਲਵਾ ਵਾਲਿਆਂ ਦੀ ਬੱਸ ਆ, ਲੋਕ ਇਹਦੇ ਵਿੱਚ ਬੋਰਡਿੰਗ ਕਰ ਰਹੇ ਨੇ ਹਨਾ, ਜਾ ਰਹੇ ਨੇ ਆਪਣੇ ਘਰੋਂ ਘਰੀ। ਤੇ ਆਹ ਸਾਹਮਣੇ ਦੇਖੋ ਇਹ ਵੀ ਲਿਊ ਘਰ, ਆਹ ਦੇਖੋ ਚੱਲ ਰਿਹਾ ਹੋਟਲ ਮਾਹਲ, ਉਹ ਸਾਹਮਣੇ ਹੋਟਲ ਮਾਹਲ ਆ ਹਨਾ। ਤੇ ਆਹ ਅੱਡਾ ਇਹਨਾਂ ਦਾ, ਹਰ ਪਾਸੇ ਕੰਪੀਟੀਸ਼ਨ ਆ ਬਈ। ਕੈਨੇਡਾ ਨਾਲ ਆਸਾਨ ਨੇ, ਪੰਜਾਬ ਪੈਪਸੂ ਰੋਡਵੇਜ ਵੀ ਆ ਗਈ ਹੈ ਨਾ। ਆਹ ਕੰਪੀਟੀਸ਼ਨ ਆ ਦੋਨਾਂ ਬੱਸਾਂ ਦਾ। ਆਹ ਸਵਾਰੀਆਂ ਖੜੀਆਂ ਨੇ ਨਾ, ਅੱਡਾ ਬੱਸ ਵੱਲ ਨੂੰ ਜਾ ਰਹੇ ਨੇ ਹੁਣ ਆਪਦੇ ਆਪਦੇ ਘਰਾਂ ਨੂੰ ਜਾਂ ਬਿਜ਼ਨਸਮੈਨ ਆ। ਦੇਖੋ ਕਿੰਨੀ ਰਸ਼ ਆ ਬਈ, ਬੱਲੇ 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 ਆ ਜਾਂ ਬਹੁਤ ਰਸ਼ ਆ, ਬਹੁਤ ਜ਼ਿਆਦਾ ਰਸ਼ ਆ। ਲੋਕ ਆਪਣੇ ਆਪਣੇ ਟਿਕਾਣਿਆਂ ਨੂੰ ਜਾ ਰਹੇ ਨੇ ਹੁਣ ਨਾ। ਤੇ ਰਸ਼ ਦਾ ਸ਼ਹਿਰ ਆ, ਬਿਜੀ ਸ਼ਹਿਰ, ਜਿਹਨੂੰ ਕਹਿੰਦੇ ਮਾਇਆ ਨਗਰੀ, ਪੰਜਾਬ ਦੀ ਮਾਇਆ ਨਗਰੀ ਆ ਇਹ ਲੁਧਿਆਣਾ, ਪੰਜਾਬ ਦੀ ਮਾਇਆ ਨਗਰੀ ਆ। ਬਹੁਤ ਸੋਹਣਾ ਬਣਿਆ ਦੇਖੋ ਜੀ, ਪਿਛਲੀਆਂ ਸਰਕਾਰਾਂ ਮੌਕੇ ਦਾ ਨਾ। ਆ ਪੁਲ ਆ, ਓਵਰ ਬ੍ਰਿਜ, ਅੰਡਰ ਬ੍ਰਿਜ। ਤੇ ਆ ਦੇਖੋ ਵਾਤਾਵਰਨ ਲਈ ਬਹੁਤ ਸੋਹਣੇ ਦਰਖਤ ਲੱਗੇ ਹੋਏ ਨੇ ਨਾ।
ਜਾਣੀ ਇਹ
ਫਿਰ ਵੀ ਉਹ ਹੈਗੇ ਮਾੜੇ ਮੋਟੇ ਇੱਕ ਦੋ ਜਿਹੜੇ ਉਹ ਆਪਾਂ ਉਹਨਾਂ ਦਾ ਚਲਾਨ ਕਰਦੇ ਜਾਂ ਸਮਝਾਈਦਾ ਉਹਨਾਂ ਨੂੰ।
ਕੁਛ ਕੇ ਨੇ ਜਾਣੀ ਜ਼ਿਆਦਾਤਰ ਤਾਂ ਲੋਭ ਹੈ ਲਾਭ ਐਡੇ ਹੋ ਗਏ ਨਾ।
ਹਾਂ, ਕੁਛ ਕੁ ਆਉਂਦਾ, ਸਾਰੇ ਪੜ੍ਹੇ ਲਿਖੇ ਸਿਆਣੇ ਬੰਦੇ ਆ, ਹਰੇਕ ਨੂੰ ਪਤਾ ਆ।
ਹਾਂ, ਬਹੁਤ ਵਧੀਆ।
ਕੁਛ ਕੁ ਹੁੱਲੜਬਾਜ਼ ਹੈਗੇ ਬਸ।
ਚਲੋ ਉਹ ਤਾਂ ਮਾੜੇ ਮੋਟੇ ਹੁੰਦੇ ਆ, ਹਰੇਕ ਹੁੰਦੇ ਆ। ਵਧੀਆ, thank you sir. ਆ ਦੇਖੋ ਜੀ ਨਹਿਰ ਦਾ ਏਰੀਆ, ਆ ਨਹਿਰ ਆ ਗਈ, ਗਿੱਲਾਂ ਵਾਲੀ ਨਹਿਰ ਕਹਿੰਦੇ ਨੇ ਇਹਨੂੰ ਹਨਾ। ਆ ਦੇਖੋ ਬਹੁਤ ਸੋਹਣਾ, ਦੇਖੋ ਤੁਸੀਂ ਬਹੁਤ ਵਧੀਆ ਮਹਿਸੂਸ ਕਰੋਗੇ ਹਨਾ। ਆ ਦੇਖੋ ਇਹਦੇ ਅੰਡਰ ਬ੍ਰਿਜ ਵੀ ਆ, ਆਹ ਪੁਲ ਨੂੰ ਪਾਰ ਕਰਨ ਲਈ ਨਾ ਅੰਡਰ ਬ੍ਰਿਜ ਆ ਇੱਕ, ਜਿਹੜਾ ਅੱਗੇ ਜਾ ਕੇ ਨਿਕਲਦਾ ਹਨਾ ਅੰਮ੍ਰਿਤਸਰ ਵਗੈਰਾ ਜਿਹਨੇ ਜਾਣਾ, ਜਲੰਧਰ ਸਾਈਡ ਜਾਣੇ ਨੇ, ਉਹ ਇਹਦੇ ਅੰਡਰ ਬ੍ਰਿਜ ਤੇ ਰਾਹੀਂ ਜਾਂਦਾ। ਨਹਿਰ ਦੇ ਨੀਚੇ ਦੇ ਵਿੱਚ ਹੀ ਬ੍ਰਿਜ ਬਣਿਆ ਹੋਇਆ, ਉਹਦੇ ਰਾਹੀਂ ਲੋਕ ਜਾਣੀ ਜਾਂਦੇ ਨੇ। ਆ ਉੱਪਰ ਤਿੰਨ ਪੁਲ ਹੋ ਗਏ ਜੀ ਇੱਥੇ, ਇੱਕ ਇੱਥੇ ਅੰਡਰ ਬ੍ਰਿਜ ਨਹਿਰ ਤੇ, ਇੱਕ ਆਹ ਬ੍ਰਿਜ ਹੋ ਗਿਆ ਅੰਡਰ ਬ੍ਰਿਜ, ਇੱਕ ਓਵਰ ਬ੍ਰਿਜ, ਤਿੰਨ ਬ੍ਰਿਜ ਨੇ ਇੱਥੇ। ਬਹੁਤ ਵਧੀਆ ਜਾਣੀ ਬਹੁਤ ਵਧੀਆ ਤਰੀਕੇ ਨਾਲ ਜਾਣੀ ਸੈਂਟਰ ਸਰਕਾਰ ਜਿਹੜਾ ਮਿਨਿਸਟਰ ਆ ਉਹਨੇ ਨਾ ਗਡਕਰੀ ਨੇ ਇਹ ਕੰਮ ਜਾਣੀ ਵਧੀਆ ਕੀਤਾ ਇਹ ਦੇਸ਼ ਦੇ ਵਿੱਚ ਕਿ ਸੜਕਾਂ ਦੇ ਜਾਲ ਵਿਛਾਤੇ ਹਨਾ। ਆਹ ਰੇਹੜੀਆਂ ਲਾਈਆਂ ਹੋਈਆਂ ਨੇ ਦੇਖੋ ਇੱਥੇ, ਸੇਬ ਸੰਤਰੇ ਵਧੀਆ ਹੋਈ ਜਾਂਦੇ ਆ, ਵਧੀਆ ਆਮਦਨ ਹੋਈ ਜਾਂਦੀ ਆ। ਘੱਟੇ ਆ ਇੱਥੇ ਲੋਕ, ਘੱਟ ਨੇ ਲੋਕ ਹਨਾ। ਅੱਛਾ ਠੀਕ ਆ, ਠੀਕ ਆ। ਤੇ ਆਹ ਦੇਖੋ ਜੀ, ਆਹ ਜਿਹੜੇ ਲੁਧਿਆਣੇ ਸ਼ਹਿਰ ਚੋਂ ਆ ਕੇ ਜਿਨ੍ਹਾਂ ਨੇ ਡੇਹਲੋਂ ਸਾਈਡ ਜਾਣਾ, ਬਰਨਾਲਾ ਸਾਈਡ ਜਾਣਾ ਹਨਾ, ਉਹ ਆਹ ਸੜਕ ਤੇ ਆ ਜਾਂਦੇ। ਆਹ ਦੇਖੋ ਜੀ ਅੰਡਰ ਬ੍ਰਿਜ ਵੀ ਤੁਹਾਨੂੰ ਮੈਂ ਦਿਖਾਈ ਦੇਵਾਂ, ਜਿਹੜੇ ਨਾਲ ਇਹ ਜਲੰਧਰ ਸਾਈਡ ਨੂੰ ਜਿਹਨੇ ਜਾਣਾ ਹੁੰਦਾ ਨਾ। ਆਹ ਦੇਖੋ ਇਹ ਅੰਡਰ ਬ੍ਰਿਜ ਕਾਫੀ ਲੰਬਾ ਜਾਣੀ। ਆਹ ਦੇਖੋ ਇੱਧਰ ਨੂੰ ਜਦੋਂ ਜਾਣਾ ਹੈ ਨਾ, ਦੋਰਾਹਾ ਸਾਈਡ ਨੂੰ ਜਾਣਾ ਇਹ ਆ, ਇੱਧਰਲੀ ਸਾਈਡ ਜਿਹੜਾ ਅੰਮ੍ਰਿਤਸਰ ਸਾਈਡ ਨੂੰ ਜਾਣਾ ਇਹ, ਇਹ ਅੰਡਰ ਬ੍ਰਿਜ ਆ। ਤੇ ਆਹ ਦੇਖੋ ਜੀ ਹੁਣ ਤੁਹਾਨੂੰ ਮੈਂ ਗੁਰੂ ਘਰ ਦਿਖਾ ਰਿਹਾ ਇੱਥੇ, ਬਹੁਤ ਸੋਹਣਾ ਧਾਰਮਿਕ ਸਥਾਨ ਆ ਜਿਹੜਾ ਕਿ ਪੁਲ ਦੇ ਉੱਤੇ, ਜਗਰਾਉਂ ਪੁਲ ਦੇ ਉੱਤੇ ਹੀ ਸੰਸ਼ੋਭਿਤ ਆ ਗੁਰਦੁਆਰਾ ਸਾਹਿਬ। ਉਹਦੇ ਵੀ ਦਰਸ਼ਨ ਕਰਾਉਣਾ ਤੁਹਾਨੂੰ ਹਨਾ, ਤੇ ਤੁਸੀਂ ਵਧੀਆ ਮਹਿਸੂਸ ਕਰੋਗੇ ਹਨਾ, ਕਿਉਂਕਿ ਇੰਡੀਆ ਖਾਸ ਕਰ ਪੰਜਾਬ ਧਾਰਮਿਕ ਲੋਕਾਂ ਦਾ ਜਾਣੀ ਦੇਸ਼ ਹੈ। ਗੁਰਦੁਆਰਾ ਸਾਹਿਬ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਹੁਤ ਸੋਹਣੀ ਲੋਕੇਸ਼ਨ ਤੇ ਗੁਰਦੁਆਰਾ ਸਾਹਿਬ ਸਵੈਮਾਨ। ਆ ਦੇਖੋ ਬੰਮਾ ਸਾਹਿਬ ਆ। ਫੇਰ ਬਾਹਰ ਰਸ ਰਸ਼ ਬਹੁਤ ਜ਼ਿਆਦਾ, ਛੱਡ ਦੋ ਗੱਲਾਂ। ਦੇਖੋ ਜੀ, ਪੁਲਾਂ ਦੇ ਨਜ਼ਾਰੇ ਲਿਆਂਦੇ ਪਏ ਨੇ ਗਡਕਰੀ ਦੇ, ਗਡਕਰੀ ਸਾਹਿਬ ਦੇ। ਬੜਾ ਵੀ ਵਧੀਆ, ਜਾਣੀ ਇੱਥੇ ਜਾਮ ਹੀ ਜਾਮ ਰਹਿਣਾ ਦਾ ਜਦੋਂ ਅਸੀਂ ਦੇਖਦੇ ਹੁੰਦੇ ਸੀ, ਬਹੁਤ ਜਾਮ ਹੁੰਦਾ ਸੀ। ਆ ਜਾਣੀ ਐਂ ਬਣਾਤਾ, ਬਹੁਤ ਵਧੀਆ ਬਣਾਤਾ। ਆ ਦੇਖੋ, ਜਿੱਥੇ ਤੱਕ ਨਿਗਾਹ ਜਾਂਦੀ ਐ ਬਣਾਇਆ ਪਿਆ ਪੁਲ ਆ, ਏਡੇ ਏਡੇ ਵੱਡੇ ਵੱਡੇ ਪੁਲ ਬਣਾਏ ਨੇ, ਛੱਡ ਦੋ ਗੱਲਾਂ। ਜਾਣੀ ਆ ਹਰਿਆਵਲ ਵੇਚਣ ਵਾਲੇ, ਆ ਦੇਖੋ ਫੁੱਲਾਂ ਨੂੰ ਵੇਚਣ ਵਾਲੇ, ਪ੍ਰਦੂਸ਼ਣ ਖਤਮ ਕਰਨ ਲਈ ਦੇਖੋ ਲੋਕਾਂ ਦਾ ਨਾ। ਆ ਦੇਖੋ, ਬਹੁਤ ਵਧੀਆ ਲਾਇਆ ਨੇ ਬੂਟੇ ਸੋਹਣੇ ਹਨਾ। ਆ ਨਹਿਰ ਦੇ ਕਿਨਾਰੇ ਤੇ ਨੇ। ਵਾਤਾਵਰਨ ਦੀ ਸ਼ੁੱਧਤਾ ਲਈ ਲੋਕਾਂ ਦੇ ਵਿੱਚ ਸ਼ੌਂਕ ਜਾਗ ਪਿਆ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ। ਜਾਣੀ ਵਾਤਾਵਰਨ ਦੀ ਸ਼ੁੱਧਤਾ ਲਈ ਲੋਕਾਂ ਦੇ ਵਿੱਚ ਜਾਣੀ ਉਤਸ਼ਾਹ ਕਾਫੀ ਫੈਲ ਗਿਆ ਹੁਣ, ਅੱਗੇ ਨਹੀਂ ਸੀ ਹੁੰਦਾ। ਹੁਣ ਜਾਣੀ ਬਿਮਾਰੀਆਂ ਜ਼ਿਆਦਾ ਬਹੁਤ, ਕਰੋਨਾ ਕਰਾਨਾ ਨੇ ਜਾਂ ਬਹੁਤ ਜਾਣੀ ਲੋਕਾਂ ਨੂੰ ਤੰਗ ਕਰਿਆ। ਉਸ ਤੋਂ ਬਾਅਦ ਹਰ ਇੱਕ ਬੰਦਾ ਨਾ ਜਿਹਦੇ ਕੋਲ ਜਗ੍ਹਾ ਵੀ ਨਹੀਂ ਹੈਗੀ, ਉਹ ਵੀ ਜਾਣੀ ਆ ਗਮਲੇ ਲਿਜਾ ਕੇ, ਦੇਖੋ ਕਿੰਨਾ ਸੋਹਣਾ ਬਹੁਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। ਗਮਲੇ ਗਮਲੇ ਲਿਆ ਕੇ ਅਗਲਾ ਕਹਿੰਦਾ ਵੀ ਮੈਂ ਨਾ ਘਰੇ ਆਪਣੇ ਬੂਟੇ ਬਾਟੇ ਜੇ ਲਾ ਲਵਾਂ। ਦੇਖੋ ਕਿੰਨੀ ਜਗ੍ਹਾ ਦੇ ਵਿੱਚ ਆ, ਕਿੰਨੇ ਸੋਹਣੇ ਸੋਹਣੇ ਬੂਟੇ ਨੇ, ਬਹੁਤ ਸੋਹਣੇ ਸੋਹਣੇ ਬੂਟੇ ਲੱਗੇ ਨੇ। ਦੇਖੋ, ਆ ਦੇਖੋ, ਬਹੁਤ ਲੰਬਾ ਜਾਣੀ ਆ। ਦੇਖੋ ਨਾਲ ਦੀ ਨਾਲ ਅਗਲਾ ਸ਼ਹਿਰ ਚੋਂ ਬਾਹਰ ਨਿਕਲਦਾ ਜਦ ਮਾੜਾ ਜਿਹਾ ਦੇਖਦਾ ਵੀ ਧੂੰਆਂ ਤਾਂ ਆਇਆ, ਪੰਦਰਾਂ ਕਹਿੰਦਾ ਬੂਟੇ ਬਾਟੇ ਲੈ ਕੇ ਜਾਓ ਬਈ। ਜਿਹਦੇ ਜਗ੍ਹਾ ਵੀ ਨਹੀਂ ਨਾ ਹੈਗੀ, ਉਹ ਵੀ ਅਗਲਾ ਖਰੀਦਦਾ ਵੀ ਬੂਟੇ ਲਿਜਾ ਕੇ ਲਾਈਏ ਹਨਾ। ਆ ਦੇਖੋ, ਬਹੁਤ ਵਧੀਆ ਆ ਜਾਣੀ ਇਹਨਾਂ ਦਾ ਉਪਰਾਲਾ ਵੀ ਆ। ਚੱਲ ਚਾਹੇ ਕਮਾਈ ਲਈ ਇਹ ਬੈਠੇ ਨੇ, ਪਰੰਤੂ ਉਪਰਾਲਾ ਤਾਂ ਹੈ ਨਾ, ਪ੍ਰਦੂਸ਼ਣ ਦਾ ਖਤਮ ਹੋ ਹੀ ਰਿਹਾ ਨਾ, ਹਵਾ ਆਕਸੀਜਨ ਸ਼ੁੱਧ ਆ। ਜਾਣੀ ਬਹੁਤ ਜ਼ਿਆਦਾ ਲੋਕਾਂ ਦਾ ਅਸਾਂ। ਦੇਖੋ ਲੋਕ ਖੜੇ ਨੇ, ਅਗਲਾ ਕਹਿੰਦਾ ਵੀ ਬੂਟਾ ਇੱਕ ਅੱਧਾ ਲੈ ਜਾਈਏ ਘਰ ਨੂੰ ਹਨਾ।
लिफाफे वाला है।
नहीं नहीं, कितने बूटे बिक जाते हैं रोज तुम्हारे?
तो साहब कोई पता नहीं गहक का, अगर गहक आ गया तो चलो मान लो आठ दस बूटे बिक गए, कभी ज़्यादा बिक गए, कभी हो नहीं बिकता है, ऐसा भी होता है।
हाँ। हाँ, ਜਾਣੀ ਵਧੀਆ ਹੈਗੇ ਲੋਕਾਂ ਨੂੰ ਉਤਸ਼ਾਹ ਤਾਂ ਹੈਗਾ ਨਾ, लोगों के शौक हो गया ना अब।
हाँ, शौक है लोगों को, शौक है, शौक।
ਹਾਂ, ਬਹੁਤ ਹੋ ਗਿਆ ਨਾ। ਬੱਸ ਸਟੈਂਡ ਤੋਂ ਜਗਰਾਉਂ ਵਾਲੇ ਵੱਲ ਨੂੰ ਆਉਂਦੇ ਆ, ਪੁਲ ਵੱਲ ਨੂੰ, ਉਹਦੇ ਵੱਲ ਇਹਨਾਂ ਦੇ ਲਾਏ ਹੋਏ ਨੇ ਬੂਟਿਆਂ ਦਾ। ਇਹਨਾਂ ਦਾ ਬੂਟੇ ਬਾਟੇ ਦੇਖੋ, ਗੁਰਦੁਆਰਾ ਸਾਹਿਬ ਨਾਲ ਆ ਗਿਆ, ਨਾਲ ਦੇਖੋ ਆ ਪੁਲ ਆ ਗਿਆ, ਪੁਲ ਦੇ ਨਾਲ ਇਹਨਾਂ ਦੇ ਜਾਣੀ ਆ ਲਾਏ ਹੋਏ ਨੇ ਵਿਚਾਰੇ ਬੂਟੇ, ਪਰਦੇਸੀ ਨੇ ਲੋਕ ਪਰ।
ਆਪਣੇ ਪੰਜਾਬ ਨੂੰ ਪ੍ਰਦੂਸ਼ਣ ਰਹਿਤ ਕਰਨ ਲਈ ਬਹੁਤ ਹੱਥ ਹੈ ਇਹਨਾਂ ਲੋਕਾਂ ਦਾ ਵੀ, ਜਿਹੜੇ ਵੇਚ ਕੇ ਜਾਣੀ ਆਪਦੀ ਇਹ ਰੋਜੀ ਰੋਟੀ ਕਮਾਉਂਦੇ ਨੇ, ਪਰੰਤੂ ਹਵਾ ਪ੍ਰਦੂਸ਼ਣ ਹੋਣ ਤੋਂ ਤਾਂ ਬਚਾਉਂਦੇ ਹੀ ਨੇ।
केला सौ का तीन किलो।
ਓਕੇ।
अस्सी रुपये सेब देते हैं कश्मीर का, इनोर एक सौ अस्सी रुपये, जो अधिकतर दुकान में दो सौ अढ़ाई सौ रुपये मिलता है, बट हम एक सौ अस्सी दे रहे हैं। ये मंडी से, जो जलंधर बाईपास मंडी है, उनसे लाते हैं, वहाँ से दस पंद्रह रुपया किलो बच जाता है, वो बहुत हुआ मेरे लिए।
ਓਕੇ।
और हम चाहते हैं यहाँ अच्छा से अच्छा फ्रूट हम खिला।
ਮੈਂ ਤੁਹਾਨੂੰ ਦਿਖਾਇਆ ਲੁਧਿਆਣਾ ਦਾ ਪੌਸ਼ ਏਰੀਆ, ਜਿੱਥੇ ਅਮੀਰ ਲੋਕ ਰਹਿੰਦੇ ਨੇ ਨਾ। ਤੇ ਫਿਰ ਅੱਗੇ ਮੈਂ ਤੁਹਾਨੂੰ ਕੋਈ ਹੋਰ ਏਰੀਆ ਦੇ ਜਾਣੀ ਸੈਰ ਕਰਾਉਂਗਾ। ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਹਨਾ। ਤੇ ਆ ਦੇਖੋ ਸੇਬ ਕਿੰਨੇ ਸੋਹਣੇ ਸੋਹਣੇ ਨੇ, ਸੌ ਰੁਪਏ ਕਿਲੋ ਨੇ, ਇੱਕ ਸੌ ਵੀਹ ਰੁਪਏ ਕਿਲੋ ਦਿੰਦੇ ਆ। ਆ ਪੁਲ ਦੇ ਉੱਤੇ ਜਗਰਾਉਂ ਵਾਲੇ ਤੇ ਜਿਹੜਾ ਪੁਲ ਆ ਨਾ, ਇਹ ਵਿਚਾਰੇ ਮਿਹਨਤ ਕਰਦੇ ਨੇ। ਵਧੀਆ ਵਿਕ ਜਾਂਦਾ ਤੁਹਾਡਾ ਰੋਜ਼?